ਈ ਸਰਵਿਸ ਵੀ ਕਰਦਾ ਪਰਿਚੈ ਡਾਊਨਲੋਡ
ਪਾਰਟੀ ਨਾਲ ਕੋਈ ਸੰਬੰਧ
ਐਮਸੀਸੀ ਲੱਗਾ ਦਾ ਨਾ, ਉਸ ਕਰਕੇ ਅਸੀਂ ਵੈਸੇ ਤੁਸੀਂ ਮੀਡੀਆ ਫਿਰ ਤਾਂ ਫੋਟੋ ਫੋਟੋ ਦੇ ਦਿਓ।
ਕੋਈ ਕੋਈ ਦਿੱਕਤ
ਅਸੀਂ ਪਰਸੈਂਟ ਖਬਰਾਂ ਨਿਊਜ਼ ਚੈਨਲ ਨੂੰ, ਵੱਡੇ ਚੈਨਲ ਨੂੰ ਖਬਰਾਂ ਨੂੰ ਸਾਰੇ ਉਹੀ ਦਿੰਦੇ ਆ। ਅਸੀਂ ਜਾਂਦੇ ਹਾਂ ਕੋਈ
ਆਰਜੀ ਕਾਰਡ ਅਸੀਂ ਕੋਈ ਦੇ ਰਹੇ ਇਲੈਕਸ਼ਨ?
ਨਹੀਂ ਨਹੀਂ।
ਅੱਛਾ, you want to request is to the election commissioner ਕਿ ਉਹਨਾਂ ਨੂੰ ਦਿੱਤਾ ਜਾਵੇ।
ਜੀ ਸਰ।
ਹਾਂਜੀ।
ਕੋਈ ਆਰਜੀ ਕਾਰਡ ਜਿੱਦਾਂ ਉਹਨਾਂ ਨੂੰ ਬਾਕੀਆਂ ਨੂੰ ਯੈਲੋ ਕਾਰਡ ਹੈ, ਉਸ ਤਰ੍ਹਾਂ ਦਾ ਕੋਈ ਕਾਰਡ ਤੁਹਾਨੂੰ ਵੀ ਦਿੱਤਾ ਜਾਏ ਕਿ ਤੁਸੀਂ ਕਵਰੇਜ ਕਰ ਸਕਦੇ ਹੋ।
ਮੌਕੇ ਮੌਕੇ ਤੇ ਇਲੈਕਸ਼ਨ ਵਾਲੇ ਦਿਨ ਕਵਰੇਜ ਕਰ
ਉਹ ਡਿਸਕਸ ਕਰ ਲਾਂਗੇ ਜੇ ਇਸ ਤਰ੍ਹਾਂ ਹੋ ਸਕਦਾ, why not.
Sir, ਇਸ ਤਰ੍ਹਾਂ ਪਹਿਲਾਂ ਵੀ ਮੰਨ ਲਓ ਜਿਵੇਂ ਕਰੋਨਾ ਵੇਲੇ ਵੀ
ਇਹ ਹੁੰਦਾ ਜੀ, ਪਹਿਲਾਂ ਵੀ ਸਰ ਹੁੰਦਾ।
ਪਰ ਲੋਕਾਂ ਦੀ ਚੰਗੀ ਆਵਾਜ਼ ਅੱਗੇ ਲੈ ਕੇ ਆਇਓ।
ਸੀ। ਨਹੀਂ, ਇਹੀ ਤਾਂ ਸਰ
ਪੱਤਰਕਾਰ ਦਾ ਨਾ ਬੜੀ ਜ਼ਿੰਮੇਵਾਰੀ ਦਾ ਕੰਮ ਹੈ।
ਇਸੇ ਕਰਕੇ ਸਰ ਤੁਹਾਡੇ
ਜ਼ਿੰਮੇਵਾਰੀ ਨਾ ਕਰਨਾ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਅਸੀਂ ਤਾਂ ਖੁਸ਼
ਸਰ, ਸਾਰੇ ਪੁਰਾਣੇ ਬੰਦੇ ਆ ਜੀ, ਵੀਹ ਵੀਹ ਪੱਚੀ ਸਾਲ ਪੁਰਾਣੇ ਬੰਦੇ ਆ ਸਾਰੇ।
ਜ਼ਿੰਮੇਵਾਰ ਬੰਦੇ ਆ।
ਕੋਈ ਨਵਾਂ ਬੰਦਾ ਨਹੀਂ ਹੈਗਾ ਇਹਨਾਂ ਦੇ ਵਿੱਚ।
ਸਰ, ਇਸ ਤਰ੍ਹਾਂ ਦਾ ਮਤਲਬ ਕਿ ਡੀਸੀ ਸਾਹਿਬ ਪਹਿਲਾਂ ਹਾਂਜੀ,
ਇੱਕ ਲਿਸਟ ਵੀ ਦੇ ਦਿਓ ਸਾਨੂੰ ਇਹਦੇ ਨਾਲ, ਹੈ ਨਾ, ਇੱਕ ਲਿਸਟ, ਨਾਮ ਕਿਹੜਾ, ਕਿਹੜੇ ਚੈਨਲ ਕੀ ਨਾਮ ਤੋਂ ਚੱਲਦਾ ਹੈ, ਕੌਣ ਚਲਾ ਰਿਹਾ, ਉਹ ਵੀ ਦੇ ਦਿਓ।
ਬਿਲਕੁਲ।
ਠੀਕ ਹੈ।
ਜ਼ਿਆਦਾ ਅੱਛਾ ਹੋ ਜਾਏਗਾ।
ਠੀਕ ਹੈ ਸਰ।
ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਅਸੀਂ ਤਾਂ ਬੜੇ ਖੁਸ਼ ਹਾਂ। You are ears and eyes of the public, ਹੈ ਨਾ, are ears and eyes. ਲੋਕਾਂ ਨੂੰ ਵੀ ਤੁਸੀਂ ਸਭ ਜਿਹੜਾ ਗੈਪ ਹੈ ਨਾ ਐਡਮਿਸ਼ਨ ਸੱਚਾਈ ਆਣੀ।
ਇਸੇ ਕਰਕੇ ਆ ਇਸੇ ਕਰਕੇ ਆਏ ਆ ਕਿ ਇਹਨਾਂ ਇਹ ਇਹ ਕਦੀ ਪਹਿਲ ਹੋਈ ਨਹੀਂ ਸੀ। ਪਿਛਲੇ ਸਾਲ ਇਲੈਕਸ਼ਨਾਂ ਦੇ ਵਿੱਚ ਵੀ ਅਸੀਂ ਡਿਮਾਂਡ ਕੀਤੀ ਸੀ ਡੀਸੀ ਸਾਹਿਬ।
ਤਾਂ ਲਓ ਜੀ ਹੁਣ।
ਪੋਲੀਟੀਕਲ ਬੰਦਾ ਤਾਂ ਨਹੀਂ?
ਨਹੀਂ ਸਰ, ਸਰ ਸਰ ਸਾਹਮਣੇ ਜੀ।
ਐਸੀ ਕੋਈ ਗੱਲ
ਇੱਕ ਮਿੰਟ, thank you.
ਚਲੋ, ਜੈ ਹਿੰਦ।
ਸਰ, ਕੀ ਕਹਿਣਾ ਚਾਹੋਗੇ, ਅੱਜ ਦੀ ਕਿਹੜੇ ਪੱਤਰਕਾਰ ਭਾਈਚਾਰਾ ਆਇਆ ਸੀ?
ਹਾਂਜੀ ਹਾਂਜੀ ਰਿਪਰੈਜ਼ੈਂਟੇਸ਼ਨ ਜਿਹੜੀ ਦਿੱਤੀ ਅਸੀਂ ਇਲੈਕਸ਼ਨ ਕਮਿਸ਼ਨ ਤੋਂ, ਗਾਈਡਲਾਈਨਸ ਜੋ ਉਹਨਾਂ ਦੀਆਂ ਹੈਗੀਆਂ ਨੇ, ਉਹਦੇ ਅਨੁਸਾਰ ਕੰਮ ਕਰਾਂਗੇ। ਜੇ ਉਹਦੇ 'ਚ ਕੋਈ ਚੇਂਜਸ ਕਰਨਗੇ ਇਲੈਕਸ਼ਨ ਕਮਿਸ਼ਨ ਤਾਂ will show the compliance.
Letter ਤੁਸੀਂ ਪੜ੍ਹਿਆ ਹੋਵੇ, ਕੀ ਲਿਖਿਆ ਉਹਨਾਂ ਨੇ, ਕੀ ਕਿਹਾ ਤੁਹਾਨੂੰ, ਕੀ ਮੰਗਾਂ?
ਇਹੀ ਚਾਹੁੰਦੇ ਨੇ ਕਿ ਸਾਨੂੰ ਅਲਾਉ ਕੀਤਾ ਜਾਏ ਕਵਰੇਜ ਕਰਨ ਲਈ ਵੀ ਸਾ- ਅਸੀਂ ਵੀ ਮੀਡੀਆ ਦਾ ਹਿੱਸਾ ਹਾਂ, ਬਾਕੀਆਂ ਦੇ ਜਿਸ ਤਰ੍ਹਾਂ ਯੈਲੋ ਕਾਰਡ ਬਣੇ ਦੇ ਹੈ ਤੇ ਸਾਡਾ ਵੀ ਕੋਈ ਕਾਰਡ ਬਣ ਜਾਏ ਜਿਹਦੇ ਨਾਲ ਸਾਨੂੰ ਪੁਲਿਸ ਵਾਲੇ ਨਾ ਰੋਕਣ ਔਰ ਅਸੀਂ ਪ੍ਰੈਸ ਜਿਹੜੀ ਹੈ ਅਸੀਂ ਕਵਰੇਜ ਕਰ ਸਕੀਏ ਇਲੈਕਸ਼ਨ ਕੰਪੇਨ ਦੀ ਵਗੈਰਾ। ਇਹਦੇ ਤੇ ਦੇਖੋ, ਅ, ਵੈਸੇ ਤਾਂ ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਬਹੁਤ ਕਲੀਅਰ ਹੈ, ਉਹਨਾਂ ਨੇ ਅਲਾਉ ਨਹੀਂ ਕਰਨਾ। Only yellow card holder and all, they are allowed, ਬਾਕੀ ਨਹੀਂ ਨੇ। ਫਿਰ ਵੀ ਇਹਨਾਂ ਦੀ ਜੋ ਰਿਪਰੈਜ਼ੈਂਟੇਸ਼ਨ ਆਈ ਹੈ, ਉਹਦੇ ਸਿਲਸਿਲੇ 'ਚ ਅਸੀਂ ਉਹਨਾਂ ਕੋਲ ਗਾਈਡੈਂਸ ਲੈ ਲਾਂਗੇ ਕਿ ਕੀ ਕਰ ਸਕਦੇ ਹਾਂ। ਹਾਂਜੀ।
ਦੌਰਾਨ ਆ ਜਿਹੜਾ ਐਡਮਿਨਿਸਟਰ ਤੇ ਪੁਲਿਸ ਆ ਜਿਹੜੀ ਦੂਜੇ ਜ਼ਿਲ੍ਹਿਆਂ ਦੇ ਆ ਜਾਂਦੇ ਆ, ਤਾਂ ਜੋ ਪੁਰਾਣੇ ਪੱਤਰਕਾਰ ਹੁੰਦੇ ਆ, ਇਹਨਾਂ ਦਾ ਇੱਕ ਦੂਜੇ ਨਾਲ ਰਾਬਤਾ ਨਹੀਂ ਹੁੰਦਾ, ਤਾਂ ਜੋ ਪ੍ਰੋਬਲਮਾਂ ਸਾਨੂੰ ਆ ਜਾਂਦੀਆਂ ਨੇ। ਇਸੇ ਇਸੇ ਮੰਗ ਨੂੰ ਲੈ ਕੇ ਜਿੰਨੇ ਵੀ ਵੈਬ ਚੈਨਲ ਦੇ ਪੱਤਰਕਾਰ ਨੇ ਸਾਡੇ, ਅਸੀਂ ਇਹ ਮੰਗ ਲੈ ਕੇ ਆਏ ਹਾਂ, ਡੀਸੀ ਇਲੈਕਸ਼ਨ ਕਮਿਸ਼ਨਰ ਨੂੰ ਦੇਣ ਆਏ ਹਾਂ ਕਿ ਅੱਸੀ ਤੋਂ ਨੱਬੇ ਪਰਸੈਂਟ ਜਿਹੜੇ ਵੈਬ ਚੈਨਲ ਦੇ ਪੱਤਰਕਾਰ ਨੇ, ਸਾਰੇ ਚੈਨਲਾਂ ਨੂੰ, ਸਾਰੇ ਅਖਬਾਰਾਂ ਨੂੰ ਇਹੀ ਖਬਰ ਦਿੰਦੇ ਆ, ਫੀਲਡ 'ਚ ਇਹੀ ਰਹਿੰਦੇ ਆ, ਦਿੱਕਤਾਂ ਦਾ ਸਾਹਮਣਾ ਇਹਨਾਂ ਨੂੰ ਕਰਨਾ ਪੈਂਦਾ। ਸੋ ਅਸੀਂ ਬੇਨਤੀ ਕੀਤੀ ਹੈ ਤੇ ਉਹਨਾਂ ਨੇ ਮੰਨ ਲਈ ਹੈ। ਦੋ ਚਾਰ ਦਿਨ 'ਚ ਸਾਨੂੰ ਜਵਾਬ ਮਿਲ ਜੂਗਾ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਲੱਗਦਾ ਨਹੀਂ ਤੁਹਾਨੂੰ ਯੈਲੋ ਕਾਰਡ ਨੂੰ ਜ਼ਿਆਦਾ ਪਿਆਰ ਦਿੱਤਾ ਜਾ ਰਿਹਾ ਹੈ? ਇਸ ਹਿਸਾਬ ਨਾਲ ਯੈਲੋ ਕਾਰਡ ਪੂਰੇ ਤੁਸੀਂ ਜਿੰਨੇ ਵੀ ਖੜੇ ਹੋ ਲੋਕ, ਜਿੰਨੇ ਆਪਾਂ ਪੱਤਰਕਾਰ ਭਾਈਚਾਰਾ ਤੁਹਾਡਾ ਖੜੇ ਆ, ਇਹਦੇ ਵਿੱਚ ਲੱਗਦਾ ਸਾਰਿਆਂ ਕੋਲ ਯੈਲੋ ਕਾਰਡ ਹੋਊਗਾ? ਕੁਛ ਬੰਦਿਆਂ ਕੋਲ ਯੈਲੋ ਕਾਰਡ ਹੈਗਾ, ਇਹਦੇ ਬਾਰੇ ਕੀ ਕਹਿਣਾ?
ਇਸੇ ਕਰਕੇ ਅਸੀਂ ਜਿਹੜਾ ਇਹ ਸਟੈਪ ਚੱਕਿਆ ਆ ਵੀ ਸਾਰਿਆਂ ਨੂੰ ਇੱਕੋ ਅੱਖ ਨਾਲ ਦੇਖਿਆ ਜਾਵੇ। ਜਦੋਂ ਖਬਰਾਂ ਲਾਉਣ ਵੇਲੇ ਜਾਂ ਪ੍ਰੈਸ ਕਾਨਫਰੰਸ ਵੇਲੇ ਸਾਨੂੰ ਇਹ ਨਹੀਂ ਪੁੱਛਿਆ ਜਾਂਦਾ ਵੀ ਤੁਸੀਂ ਯੈਲੋ ਕਾਰਡ ਹੋਲਡਰ ਹੋ ਜਾਂ ਵੈਬ ਚੈਨਲ ਦੇ ਪੱਤਰਕਾਰ ਹੋ। ਉਹ ਉਸ ਟਾਈਮ ਇਹਨਾਂ ਨੇ ਫੇਮ ਖੱਟਣਾ ਹੁੰਦਾ। ਅਤੇ ਇਸੇ ਮੰਗ ਨੂੰ ਲੈ ਕੇ ਅਸੀਂ ਪਹਿਲਾਂ ਅਸੀਂ ਮੰਗ ਪੱਤਰ ਦਿੱਤਾ ਹੈ। ਦੋ ਚਾਰ ਦਿਨ ਦੇ ਵਿੱਚ ਅਸੀਂ ਦੁਬਾਰਾ 'ਤੇ ਫਿਰ ਇਹਨਾਂ ਦੇ ਆ ਕੇ ਅਰਜ਼ੀ ਦੇਵਾਂਗੇ ਵੀ ਸਾਰਿਆਂ ਨੂੰ ਆਥੋਰਾਈਜ਼ ਕੀਤਾ ਜਾਵੇ, ਕਿਉਂਕਿ ਜ਼ਿਆਦਾਤਰ ਫੀਲਡ ਦੇ ਵਿੱਚ ਵੈਬ ਚੈਨਲ ਦੇ ਹੀ ਪੱਤਰਕਾਰ ਰਹਿੰਦੇ ਨੇ।
ਲੱਗਦਾ ਨਹੀਂ ਤੁਹਾਨੂੰ ਸਾਰੇ ਪੱਤਰਕਾਰ ਜਿੰਨੇ ਵੀ ਜਾਂਦੇ, ਪਰ ਆਪਣੇ ਕੋਲ I card ਜ਼ਰੂਰੀ ਚਾਹੀਦਾ। ਆਪਾਂ ਇੱਕ ਦੂਜੇ ਨਾਲ ਗੱਲ ਕਰ ਰਹੇ ਹਾਂ, I card ਸਾਡੇ ਟੰਗਿਆ ਹੋਊਗਾ ਤਾਂ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਅਸੀਂ ਪੱਤਰਕਾਰ ਹਾਂ। ਅੱਧੇ ਨਾਲੋਂ ਜ਼ਿਆਦਾ I card ਨਹੀਂ ਪਾਉਂਦੇ ਪੱਤਰਕਾਰ। ਕੀ ਉਹਨਾਂ ਨੂੰ ਸੰਦੇਸ਼ ਦਊ ਵੀ I card ਪਾ ਕੇ ਰੱਖਣਾ ਚਾਹੀਦਾ?
ਬਿਲਕੁਲ ਰੱਖਣਾ ਚਾਹੀਦਾ। ਇਸੇ ਕਰਕੇ ਤਾਂ ਜਿਹੜੀ ਅਸੀਂ ਅੱਜ ਜਿਹੜੀ ਪਹਿਲ ਕੀਤੀ ਹੈ ਨਾ ਸਟੇਟ ਮੀਡੀਆ ਕਲੱਬ ਨੇ, ਵੀ ਸਾਰੇ ਪੱਤਰਕਾਰ ਆ ਜਿਹੜੇ ਇਕੱਠੇ ਹੋ ਕੇ ਆਪਣੀ ਆਵਾਜ਼ ਚੱਕੋ। ਹਰੇਕ ਪੱਤਰਕਾਰ ਨਾਲ ਧੱਕਾ ਹੁੰਦਾ, ਗੱਲ 'ਚ I card ਨਹੀਂ ਹੁੰਦਾ, ਅਤੇ ਇਲੈਕਸ਼ਨ ਦੌਰਾਨ ਤਾਂ ਖਾਸ ਕਰ ਜਿਹੜੇ ਹੈ ਗਿਣੇ ਚੁਣੇ ਪੱਤਰਕਾਰਾਂ ਦੇ ਬਣਾਏ ਜਾਂਦੇ ਆ। ਅਸੀਂ ਇਹੀ ਮੰਗ ਰੱਖਣ ਵਾਸਤੇ ਡੀ ਸੀ ਸਾਹਿਬ ਨੂੰ ਮਿਲੇ ਹਾਂ ਵੀ ਸਾਰਿਆਂ ਦੇ I card ਬਣਾਏ ਜਾਣ, ਕਿਸੇ ਪੱਤਰਕਾਰਾਂ ਨਾਲ ਵਿਤਕਰਾ ਨਾ ਕੀਤਾ ਜਾਵੇ।
ਔਰ ਉਹਨਾਂ ਨੂੰ ਗੱਲ
ਮੀਡੀਆ ਕਲੱਬ ਚੇਅਰਮੈਨ ਅਰੁਣ ਸਰੀਨ। ਅਸੀਂ ਵੈਬ ਚੈਨਲਾਂ ਦੇ ਹੱਕ ਦੇ ਵਿੱਚ ਇੱਕ ਮੰਗ ਪੱਤਰ ਅੱਜ ਏ ਡੀ ਸੀ ਸਾਹਿਬ ਨੂੰ ਦਿੱਤਾ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ ਪੱਤਰਕਾਰਾਂ ਨੂੰ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਕਿਹਾ ਗਿਆ ਕਿ ਜਿਹੜੇ ਵੈਬ ਚੈਨਲਾਂ ਵਾਲੇ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਵੈਬ ਚੈਨਲ ਵਾਲੇ ਜਿੰਨੇ ਵੀ ਨੇ ਉਹ ਆਪਣਾ ਇੱਕ ਉਹਨਾਂ ਨੂੰ ਇਹ ਇੱਕ ਕਾਰਡ ਇਸ਼ੂ ਕਰਨ ਤਾਂ ਕਿ ਚੋਣਾਂ ਦੇ ਵਿੱਚ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ, ਕਿਉਂਕਿ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ। ਮੈਂ ਖੁਦ ਜਦੋਂ ਇਲੈਕਸ਼ਨ ਦੇ ਵਿੱਚ ਕਈ ਵਾਰੀ ਗਿਆ, ਕਈ ਵਾਰੀ ਪੱਤਰਕਾਰਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾਂਦਾ, ਬਾਹਰ ਲੜਾਈ ਹੋ ਜਾਂਦੀ। ਬਹੁਤ ਸਾਰੀਆਂ ਪ੍ਰੋਬਲਮਸ ਨੂੰ ਦੇਖਦੇ ਹੋਏ ਅਸੀਂ ਅੱਜ ਮੰਗ ਪੱਤਰ ਦਿੱਤਾ ਵਾ, ਤਾਂ ਉਹਨਾਂ ਨੇ ਕਿਹਾ ਵਾ ਕਿ ਜਲਦ ਹੀ ਇਹਦੇ ਉੱਤੇ ਉਹ ਗੌਰ ਕਰਕੇ ਤੁਹਾਨੂੰ ਦੱਸਣਗੇ।
ਹੋਰ ਹੀ।
ਮੈਂ ਆਪ ਜੀ ਦੇ ਚੈਨਲ ਰਾਹੀਂ ਸਮਾਜ ਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਪੱਤਰਕਾਰ ਹੁੰਦਾ ਉਹ ਸਮਾਜ ਦੀ ਅੱਖ ਹੁੰਦਾ। ਸੀ I D ਜਿਹੜੀ ਹੁੰਦੀ ਹੈ ਉਹ ਸਰਕਾਰ ਦੀ ਅੱਖ ਹੁੰਦੀ ਹੈ। ਸਰਕਾਰਾਂ ਨੂੰ ਸੀ I D report ਦਿੰਦੀ ਹੈ, ਜ਼ਿਲ੍ਹੇ ਦੇ ਵਿੱਚ, ਸਟੇਟ ਦੇ ਵਿੱਚ, ਨਗਰ ਦੇ ਵਿੱਚ ਕਿਤੇ ਵੀ ਕੀ ਹੋ ਰਿਹਾ। ਲੇਕਿਨ ਪਬਲਿਕ ਨੂੰ ਜਿਹੜੀ ਵੀ ਖਬਰ ਆ ਉਹ ਘਰ ਬੈਠੇ ਅਗਰ ਪਹੁੰਚਾਉਂਦਾ ਤਾਂ ਉਹ ਇੱਕ ਪੱਤਰਕਾਰ ਆ ਜਿਹੜਾ ਪਹੁੰਚਾਉਂਦਾ। ਔਰ ਪੱਤਰਕਾਰ ਅੱਜ ਦੇ ਜ਼ਮਾਨੇ 'ਚ, ਜਿੱਦਾਂ ਟੰਡਨ ਸਾਹਿਬ ਨੇ ਗੱਲ ਕੀਤੀ ਸੋਸ਼ਲ ਮੀਡੀਆ, ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜਲਦੀ, ਬਹੁਤ ਤੇਜ਼ੀ ਦੇ ਨਾਲ ਲੋਕ ਖਬਰ ਨੂੰ ਕੈਚ ਕਰਦੇ ਆ। ਜਿੱਦਾਂ ਆਪਾਂ ਸਾਰੇ ਪੱਤਰਕਾਰ ਖੜ੍ਹੇ ਆ, ਯੂਟਿਊਬਰਸ ਆ, ਔਰ ਇਹ ਲੋਕ ਮਾਰਕੀਟ 'ਚ ਆਪਣਾ ਤੇਲ ਫੂਕਦੇ ਆ, ਆਪਣਾ ਟਾਈਮ ਵੇਸਟ ਕਰਦੇ ਆ ਔਰ ਸਮਾਜ ਤੱਕ ਖਬਰ ਪਹੁੰਚਾਉਣਾ ਚਾਹੁੰਦੇ ਆ। ਔਰ ਸਮਾਜ ਨੂੰ ਪਤਾ ਲੱਗਦਾ ਕਿਹਦੇ ਰਾਹੀਂ? ਸਾਡੀ ਜੇਬ 'ਚ ਜਿਹੜਾ ਮੋਬਾਈਲ ਹੁੰਦਾ, ਮੋਬਾਈਲ ਸਾਡਾ ਸਾਨੂੰ ਦੱਸਦਾ ਵੀ ਅੱਜ ਸਾਡੇ ਵਿੱਚ, ਸਾਡੇ ਲੁਧਿਆਣੇ ਦੇ ਵਿੱਚ ਕਿਹੜੇ ਇਲਾਕੇ 'ਚ ਕੀ ਹੋਇਆ। ਅਤੇ ਔਰ ਜਦ ਕਿ ਇਲੈਕਸ਼ਨਾਂ ਦੇ ਵਿੱਚ ਕੀ ਹੋ ਰਿਹਾ, ਉਹ ਸਾਰਾ ਕੁਝ ਚੈਨਲ ਦੇ ਪੱਤਰਕਾਰ ਨੇ ਪਬਲਿਕ ਤੱਕ ਘਰ ਬੈਠੇ ਦੱਸਣਾ ਹੁੰਦਾ। ਕੁਛ ਕੁ ਚੈਨਲਾਂ ਨੂੰ, ਕੁਛ ਕੁ ਪੱਤਰਕਾਰਾਂ ਨੂੰ, ਕੁਛ ਕੁ ਅਖਬਾਰਾਂ ਦੇ ਪੱਤਰਕਾਰਾਂ ਨੂੰ ਖਬਰ ਦੇ ਦਿੱਤੀ ਜਾਂਦੀ ਹੈ ਜਾਂ ਯੈਲੋ ਕਾਰਡ ਦੇ ਕੇ ਉਹਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ, ਜਦ ਕਿ ਵੱਡੇ ਗਰੁੱਪ, ਵੱਡੇ ਚੈਨਲਾਂ ਦੇ ਪੱਤਰਕਾਰ ਕਈ ਵਾਰ ਉਹਨਾਂ ਛੋਟੀ ਜਗ੍ਹਾ ਤੇ ਪਹੁੰਚ ਹੀ ਨਹੀਂ ਪਾਉਂਦੇ। ਔਰ ਯੂਟਿਊਬਰ, ਇੱਕ ਬਾਈਕ ਤੇ ਚੱਲਣ ਵਾਲਾ ਪੱਤਰਕਾਰ, ਉਹ ਜ਼ਰੂਰ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਹਰ ਖਬਰ ਨੂੰ ਪਬਲਿਕ ਤੱਕ ਪਹੁੰਚਾਉਂਦਾ। ਤੇ ਮੈਂ ਜ਼ਰੂਰ ਕਹਾਂਗਾ ਕਿ ਇਲੈਕਸ਼ਨ ਕਮਿਸ਼ਨ, ਸਾਡੇ ਲੁਧਿਆਣੇ ਦੇ ਡੀਸੀ ਸਾਹਿਬ, ਉਹਨਾਂ ਨੂੰ ਚਾਹੀਦਾ ਕਿ ਸਾਰਿਆਂ ਨੂੰ, ਤਾਂ ਕਿ ਇੱਕ ਇੱਕ ਮਿੰਟ ਦੀ ਐਕਟੀਵਿਟੀ ਪਬਲਿਕ ਤੱਕ ਆਰਾਮ ਨਾਲ ਪਹੁੰਚ ਸਕੇ।